ਸਰਕਾਰੀ ਮੁਲਾਜ਼ਮ ਦੀ ਕੋਠੀ ਹੈ ਜੀ ਤੇ ਹੁਣ ਸਾਰਿਆਂ ਨੇ ਬਾਹਰ ਜਾਣਾਗਾ, ਤਾਂ ਕਰਕੇ ਮਾਲਕ ਨੇ ਆਪਦੀ ਕੋਠੀ ਹੈ ਜਿਹੜੀ ਇਹ ਵੇਚਣੀ ਹੈ ਜੀ। ਰੇਟ ਬਹੁਤ ਵਧੀਆ ਜੀ, ਕੋਠੀ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ ਤੇ ਖੁੱਲੀ ਡੁੱਲੀ ਬਹੁਤ ਹੈ ਜੀ। ਬਾਕੀ ਤੁਸੀਂ ਇੱਕ ਵਾਰੀ ਚੈੱਕ ਕਰੋ ਵੀਡੀਓ ਨੂੰ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 7380 ਪੂਰਾ 26173। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਕਿਸੇ ਵੀ ਏਰੀਏ 'ਚ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਨੰਬਰ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਜੀ, ਫਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਜੇ ਆਪਾਂ ਕੋਠੀ ਦੀ ਗੱਲ ਕਰੀਏ ਜੀ, ਕੋਠੀ ਦੀ ਜਗ੍ਹਾ ਦੀ ਗੱਲ ਕਰੀਏ ਤਾਂ ਇੱਕ ਕਨਾਲ ਪੂਰੀ ਜਗ੍ਹਾ ਆਪਾਂ ਨੂੰ ਮਿਲੂਗੀ। ਕੋਠੀ ਬਹੁਤ ਖੁੱਲੀ ਡੁੱਲੀ ਬਣੀ ਹੋਈ ਹੈ। ਇੱਕ ਕਨਾਲ ਜਿਹੜੀ ਜਗ੍ਹਾ ਹੁੰਦੀ ਹੈ ਜੀ, ਤੁਹਾਨੂੰ ਪਤਾ ਹੀ ਹੈ ਥੋੜੀ ਤਾਂ ਹੁੰਦੀ ਨਹੀਂ। ਤੇ ਜਿਨ੍ਹਾਂ ਦੀ ਫਰਮਾਇਸ਼ ਤੇ ਆਪਾਂ ਕੋਠੀ ਅੱਜ ਇਹ ਲੈ ਕੇ ਪਹੁੰਚੇ ਹਾਂ, ਜਿਹੜੇ ਏਰੀਏ ਚੋਂ ਲੈ ਕੇ ਪਹੁੰਚੇ ਹਾਂ ਜੀ, ਜਿੰਨੇ ਕਮੈਂਟ ਪਹੁੰਚੇ ਸੀਗੇ ਅੱਜ ਦੇ ਏਰੀਏ ਵਾਸਤੇ, ਜਿਹੋ ਜਿਹੀ ਕੋਠੀ ਤੁਸੀਂ ਮੰਗਦੇ ਸੀਗੇ ਕਮੈਂਟਾਂ ਦੇ ਵਿੱਚ, ਉਹੋ ਜਿਹੀ ਕੋਠੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਜਿਨ੍ਹਾਂ ਜਿਨ੍ਹਾਂ ਨੇ ਕਮੈਂਟ ਪਾਏ ਸੀਗੇ, ਉਹਨਾਂ ਦੇ ਕਮੈਂਟ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਜੀ, ਸਕਰੀਨ ਤੇ ਵੀ ਤੁਹਾਨੂੰ ਮਿਲ ਜਾਣਗੇ ਤੇ ਨਾਮ ਵੀ ਤੁਹਾਨੂੰ ਦੱਸਾਂਗੇ ਜਿਨ੍ਹਾਂ ਨੇ ਕਮੈਂਟ ਕੀਤੇ ਸੀਗੇ। ਹੋ ਸਕਦਾ ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਚੋਂ ਤੁਹਾਡਾ ਕਮੈਂਟ ਹੋਵੇ ਜੀ। ਤੇ ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਜਿਹੜਾ ਰਸਤਾ ਲੱਗਦਾ ਉਹ ਵੀ ਤੁਸੀਂ ਚੈੱਕ ਕਰ ਲਿਓ ਜੀ। ਕੋਠੀ ਬਹੁਤ ਸੋਹਣੀ ਬਣੀ ਹੋਈ ਹੈ, ਸਾਰਾ ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਕੋਠੀ ਦੇ ਅੰਦਰ ਤੇ ਬਾਹਰ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਜਿਹੜਾ ਕੁਝ ਵੀ ਕੋਠੀ ਦੇ ਵਿੱਚ ਬਣਿਆ ਹੋਇਆ, ਸਾਰਾ ਕੁਝ ਤੁਹਾਨੂੰ ਆਪਾਂ ਦਿਖਾਉਂਦੇ ਆ ਵੀਡੀਓ 'ਚ। ਤੇ ਇੱਕ ਕਨਾਲ ਜਗ੍ਹਾ ਜੀ, ਜਗ੍ਹਾ ਤਾਂ ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤੀ। ਪੂਰੀ ਵਧੀਆ ਖੁੱਲੀ ਡੁੱਲੀ ਆਪਾਂ ਕੋਠੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਇੱਕ ਪਾਸੇ ਆਪਾਂ ਨੂੰ ਕੱਚੀ ਜਗ੍ਹਾ ਵੀ ਥੋੜੀ ਜਿਹੀ ਮਿਲ ਜੂਗੀ। ਜੇ ਸਬਜ਼ੀ ਵਗੈਰਾ ਲਾਉਣੀ ਹੈ ਜੀ ਤਾਂ ਸਬਜ਼ੀ ਵੀ ਲਾ ਸਕਦੇ ਹਾਂ, ਕੋਈ ਫਲਦਾਰ ਬੂਝੇ ਲਾਉਣੇ ਆ ਤਾਂ ਉਹ ਵੀ ਲਾ ਸਕਦੇ ਹਾਂ ਜੀ। ਤੇ ਕੋਠੀ ਤਾਂ ਇੱਕ ਪਾਸੇ ਰਹਿ ਜਾਂਦੀ ਹੈ ਤੇ ਇੱਕ ਪਾਸੇ ਆਪਾਂ ਨੂੰ ਪਸ਼ੂਆਂ ਵਾਸਤੇ ਜਗ੍ਹਾ ਮਿਲ ਜੂਗੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਤੂੜੀ ਵਾਸਤੇ ਇੱਕ ਪਾਸੇ ਬਣਿਆ ਹੋਇਆ ਜੀ, ਪਸ਼ੂਆਂ ਦੇ ਰਹਿਣ ਵਾਸਤੇ ਇੱਕ ਪਾਸੇ ਬਣਿਆ ਹੋਇਆ। ਹਰ ਇੱਕ ਚੀਜ਼ ਪ੍ਰੋਪਰ ਆਪਾਂ ਨੂੰ ਵਧੀਆ ਮਿਲੂਗੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਪੂਰੀ ਗੱਲਬਾਤ ਆਪਾਂ ਕਰਾਂਗੇ, ਮਾਲਕ ਦਾ ਮੋਬਾਈਲ ਨੰਬਰ ਤੇ ਹਰ ਇੱਕ ਚੀਜ਼ ਤੁਹਾਨੂੰ ਦੱਸਾਂਗੇ ਜੀ ਵੀਡੀਓ 'ਚ ਹੀ। ਕੋਠੀ ਦੇ ਬੈਕ ਸਾਈਡ ਵੀ ਆਪਾਂ ਨੂੰ ਪਸ਼ੂਆਂ ਵਾਸਤੇ ਜਗ੍ਹਾ ਮਿਲ ਜੂਗੀ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਵੀ ਰਹੇ ਹੋ ਜੀ। ਜੇ ਅੰਦਰ ਖੜਾਉਣੇ ਆ ਜੀ ਤਾਂ ਇੱਥੇ ਖੜਾ ਸਕਦੇ ਹਾਂ, ਜੇ ਬਾਹਰ ਕੱਚੇ 'ਚ ਖੜਾਉਣੇ ਆ ਤਾਂ ਬੈਕ ਸਾਈਡ ਇਹਨਾਂ ਨੇ ਕੱਚੀ ਜਗ੍ਹਾ ਰੱਖੀ ਹੋਈ ਆ, ਉੱਥੇ ਵੀ ਖੁਰਨੀਆਂ ਬਣੀਆਂ ਹੋਈਆਂ ਸੀ। ਜੇ ਬਾਹਰ ਖੜਾਉਣੇ ਨੇ ਪਸ਼ੂ ਤਾਂ ਬਾਹਰਲੀ ਸਾਈਡ ਵੀ ਖੁਰਨੀਆਂ ਬਣੀਆਂ ਹੋਈਆਂ ਜੀ। ਬਹੁਤ ਵਧੀਆ ਆਪਾਂ ਏਰੀਆ 'ਚ ਕੋਠੀ ਲੈ ਕੇ ਪਹੁੰਚੇ ਹਾਂ ਜੀ। ਹਰ ਇੱਕ ਚੀਜ਼ ਪ੍ਰੋਪਰ ਆਪਾਂ ਨੂੰ ਵਧੀਆ ਮਿਲ ਜੂਗੀ। ਜੇ ਆਪਾਂ ਪਸ਼ੂ ਰੱਖਣੇ ਆ ਜੀ ਤਾਂ ਵੀ ਜਗ੍ਹਾ ਵਾਫਰ ਹੈ ਜੀ, ਤੇ ਆਪਣੇ ਵਾਸਤੇ ਤਾਂ ਜਗ੍ਹਾ ਵਾਫਰ ਹੀ ਹੈ ਜੀ। ਕੋਠੀ ਬਹੁਤ ਖੁੱਲੀ ਡੁੱਲੀ ਬਣੀ ਹੋਈ ਹੈ। ਬਾਕੀ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਜੀ। ਅੰਦਰ ਦਾ ਕੰਮ ਜਿੰਨਾ ਮਾਲਕ ਨੇ ਕਰਵਾ ਰੱਖਿਆ ਜੀ, ਪੂਰਾ ਸੋਹਣਾ ਕਰਵਾ ਰੱਖਿਆ ਜੀ। ਅੰਦਰ ਆਪਾਂ ਚੱਲਦੇ ਹਾਂ ਜੀ ਡਰਾਇੰਗ ਏਰੀਆ ਦੇ ਵਿੱਚ ਦੀ। ਜਿਹੜਾ ਡਰਾਇੰਗ ਰੂਮ ਬਣਿਆ ਹੋਇਆ ਪੂਰਾ ਖੁੱਲ੍ਹਾ ਡੁੱਲਾ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ। ਤੇ ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਮਾਰਬਲ ਪੱਥਰ ਲੱਗਿਆ ਹੋਇਆ ਜੀ ਸਾਰੀ ਕੋਠੀ ਦੇ ਅੰਦਰ।
ਤੇ ਲੋਬੀ ਦੇ ਵਿੱਚ ਵੀ ਆਪਾਂ ਪਹੁੰਚ ਗਏ ਸੀਗੇ। ਬੈੱਡਰੂਮ ਆਪਾਂ ਨੂੰ ਵਧੀਆ ਖੁੱਲ੍ਹੇ ਡੁੱਲੇ ਦੇਖਣ ਨੂੰ ਮਿਲ ਜਾਣਗੇ। ਬੈੱਡਰੂਮ ਤੁਸੀਂ ਇੱਕ ਦੇਖ ਵੀ ਲਿਆ ਤੇ ਹੁਣ ਤੁਸੀਂ ਦੇਖ ਰਹੇ ਹੋ ਜੀ ਰਸੋਈ। ਜਿਹੜੀ ਕੋਠੀ ਦੀ ਰਸੋਈ ਬਣੀ ਹੋਈ ਆ, ਪੂਰੀ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗੀ। ਜੋ ਵੀ ਫਰਨੀਚਰ ਦਾ, ਜੋ ਵੀ ਲੱਕੜ ਦਾ ਕੰਮ ਹੋਣਾ ਹੁੰਦਾ ਸੀ, ਸਾਰਾ ਮਾਲਕ ਨੇ ਪੂਰਾ ਵਧੀਆ ਕਰਵਾ ਰੱਖਿਆ ਸੀ। ਸਾਰਾ ਲੱਕੜ ਦਾ, ਸਾਰਾ ਫਰਨੀਚਰ ਦਾ, ਸਾਰਾ ਫਰਸ਼ ਦਾ, ਹਰ ਇੱਕ ਕੰਮ ਆਪਾਂ ਨੂੰ ਵਧੀਆ ਮਿਲੂਗਾ ਜੀ। ਜੇ ਆਪਾਂ ਰੰਗ ਦੀ ਗੱਲ ਕਰੀਏ, ਰੰਗ ਮਾਲਕ ਨੇ ਕਰਵਾਇਆ ਤਾਂ ਸਾਰਾ ਹੀ ਹੋਇਆ ਸੀ, ਪਰ ਥੱਲੇ ਥੱਲੇ ਤੋਂ ਰੰਗ ਆਪਾਂ ਨੂੰ ਥੋੜ੍ਹਾ ਜਿਹਾ ਖਰਾਬ ਮਿਲੂਗਾ ਜੀ। ਥੱਲੇ ਥੱਲੇ ਤੋਂ ਕਈ ਥਾਵਾਂ ਤੋਂ ਲੇਹਾ ਹੋਇਆ ਮਿਲੂਗਾ ਜੀ। ਬਾਕੀ ਤੁਹਾਨੂੰ ਵੀਡੀਓ 'ਚ ਕੱਲੀ ਕੱਲੀ ਚੀਜ਼ ਦੇਖਣ ਨੂੰ ਵੀ ਮਿਲ ਹੀ ਰਹੀ ਹੈ ਜੀ। ਜੋ ਵੀ ਕੁਝ ਤੁਸੀਂ ਦੇਖ ਰਹੇ ਹੋ, ਚਾਹੇ ਸਟੋਰ ਏਰੀਆ, ਚਾਹੇ ਬੈੱਡਰੂਮ ਹੈ, ਚਾਹੇ ਕਿਚਨ ਹੈ, ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਈ ਰਹੇ ਹਾਂ ਜੀ। ਇੱਕ ਤੁਹਾਨੂੰ ਹੋਰ ਬੈੱਡਰੂਮ ਦਿਖਾਉਣਾ ਜੀ। ਇਹ ਬੈੱਡਰੂਮ ਤੁਸੀਂ ਚੈੱਕ ਕਰੋ ਇੱਕ ਵਾਰੀ। ਕੱਪ ਬੋਰਡ ਦਾ ਸਾਰਾ ਕੰਮ ਹੋਇਆ ਸੀ, ਬਹੁਤ ਸੋਹਣਾ ਕੰਮ ਮਾਲਕ ਨੇ ਲੱਕੜ ਦਾ ਕਰਵਾਇਆ ਹੋਇਆ, ਸਾਰਾ ਕੰਮ ਰੰਗ ਦਾ ਸੀ। ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਜੀ, ਕੋਠੀ ਤੁਹਾਨੂੰ ਵਧੀਆ ਲੱਗੀ ਹੈ, ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਦੱਬਣਾ ਨਾ ਭੁੱਲਿਓ ਜੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਕੋਠੀ ਹੈ ਜਿਹੜੀ ਇਹ ਪਸੰਦ ਆ ਗਈ ਹੋਊਗੀ। ਬਾਕੀ ਆਪਾਂ ਪੌੜੀਆਂ ਦੇ ਥੱਲੇ ਦੇਖ ਰਹੇ ਹਾਂ ਜੀ, ਕਾਫੀ ਆਪਾਂ ਨੂੰ ਜਗ੍ਹਾ ਮਿਲ ਜੂਗੀ। ਜੇ ਇਨਵਰਟਰ ਰੱਖਣਾ ਸੀ ਉਹ ਵੀ ਰੱਖ ਸਕਦੇ ਹਾਂ। ਬਾਕੀ ਹੋਰ ਵੀ ਕਾਫੀ ਸਮਾਨ ਇਨਵਰਟਰ ਵਗੈਰਾ ਜਾਂ ਇਨਵਰਟਰ ਤੋਂ ਇਲਾਵਾ ਹੋਰ ਵੀ ਰੱਖਿਆ ਜਾਊਗਾ ਜੀ। ਬਾਕੀ ਆਪਾਂ ਉੱਪਰ ਵੀ ਚੱਲਾਂਗੇ ਜੀ। ਵੀਡੀਓ ਮਾਲਕ ਨੇ ਪੂਰੀ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ, ਸਾਰਾ ਕੁਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਬਾਕੀ ਜੇ ਪੌੜੀਆਂ ਦੀ ਗੱਲ ਕਰੀਏ, ਪੌੜੀਆਂ ਤੇ ਵੀ ਪੱਥਰ ਆਪਾਂ ਨੂੰ ਲੱਗਿਆ ਹੋਇਆ ਮਿਲੂਗਾ ਜੀ ਤੇ ਸਟੀਲ ਦੀ ਗ੍ਰਿਲ ਲੱਗੀ ਹੋਈ ਆ। ਬਾਕੀ ਜਿਹੜੀ ਮੋਂਟੀ ਇਹਨਾਂ ਨੇ ਛੱਤੀ ਹੋਈ ਆ, ਬਹੁਤ ਵੱਡੇ ਏਰੀਆ 'ਚ ਛੱਤੀ ਹੋਈ ਆ ਜੀ, ਜਿਵੇਂ ਕਿ ਇੱਕ ਚੁਬਾਰਾ ਹੁੰਦਾ ਸੀ ਉਸ ਤਰ੍ਹਾਂ ਦੀ। ਉੱਪਰ ਇਹਨਾਂ ਨੇ ਕਾਫੀ ਸਮਾਨ ਰੱਖ ਰੱਖਿਆ ਸੀ। ਬਾਕੀ ਤੁਸੀਂ ਵੀਡੀਓ 'ਚ ਦੇਖ ਵੀ ਰਹੇ ਹੋ ਜੀ। ਇਨਵਰਟਰ ਵੀ ਉੱਪਰ ਹੀ ਪਿਆ ਗਾ। ਵਧੀਆ ਗੱਲ ਹੈ ਜੀ, ਵੈਸੇ ਇਨਵਰਟਰ ਉੱਪਰ ਹੀ ਆ ਜੀ। ਕਈ ਵਾਰੀ ਥੱਲੇ ਹੁੰਦੇ ਆ ਜੀ ਜਵਾਕ ਹੱਥ ਹੁੱਥ ਲਾ ਦਿੰਦੇ ਆ, ਬਾਕੀ ਉੱਪਰ ਸਮਿਆ ਪਿਆ, ਵਧੀਆ ਗੱਲ ਹੈ ਜੀ। ਬਾਕੀ ਤੁਸੀਂ ਦੇਖ ਰਹੇ ਹੋ ਜੀ, ਉੱਪਰ ਦੀ ਵੀਡੀਓ ਵੀ ਤੁਹਾਨੂੰ ਦਿਖਾਈ ਰਹੇ ਹਾਂ ਆਪਾਂ, ਉੱਪਰੋਂ ਵੀ ਸਾਰੇ ਪਾਸੇ ਦਿਖਾ ਰਹੇ ਹਾਂ ਜੀ। ਤੇ ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ, ਤਾਂ ਆਪਣੇ ਕੋਲੇ ਕੋਠੀ ਇਹ ਬਰਨਾਲੇ ਏਰੀਆ 'ਚ ਪਹੁੰਚੀ ਹੈ। ਕਾਫੀ ਆਪਣੇ ਕੋਲੇ ਡਿਮਾਂਡ ਆਈ ਸੀਗੀ ਬਰਨਾਲੇ ਏਰੀਆ 'ਚੋਂ, ਲੈ ਕੇ ਆਪਾਂ ਤੁਹਾਡੇ ਖਾਤਰ ਕੋਠੀ ਪਹੁੰਚੇ ਹਾਂ ਜੀ। ਸਰਕਾਰੀ ਮੁਲਾਜ਼ਮ ਦੀ ਕੋਠੀ ਹੈ ਜੀ ਤੇ ਹੁਣ ਸਾਰਿਆਂ ਨੇ ਬਾਹਰ ਜਾਣਾ ਹੈਗਾ, ਤਾਂ ਕਰਕੇ ਮਾਲਕ ਨੇ ਆਪਦੀ ਕੋਠੀ ਵੇਚਣੀ ਹੈਗੀ। ਤੇ ਮਾਲਕ ਨੇ ਦੱਸਿਆ ਤਿੰਨ ਤਾਂ ਬੈੱਡਰੂਮ ਪੂਰੇ ਆਪਾਂ ਨੂੰ ਖੁੱਲ੍ਹੇ ਡੁੱਲੇ ਪੂਰੇ ਵਧੀਆ ਤਿਆਰ ਮਿਲ ਜਾਣਗੇ ਤੇ ਦੋ ਆਪਾਂ ਨੂੰ ਬਾਥਰੂਮ ਮਿਲ ਜਾਣਗੇ, ਇੱਕ ਸਟੋਰ ਮਿਲੂਗਾ ਜੀ। ਠੀਕ ਹੈ ਜੀ। ਬਰਨਾਲੇ ਜਾ ਕੇ ਤੁਸੀਂ ਕੋਠੀ ਨੂੰ ਦੇਖ ਵੀ ਸਕਦੇ ਹੋ, ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਦੇਖਣਾ ਚਾਹੁੰਦੇ ਹੋ ਜੀ। ਬਾਕੀ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ ਜੀ। ਬਾਕੀ ਬਰਨਾਲੇ ਏਰੀਆ 'ਚ ਕਾਫੀ ਡਿਮਾਂਡ ਆਈ ਸੀਗੀ, ਕਾਫੀ ਆਪਣੇ ਕੋਲੇ ਕਮੈਂਟ ਵੀ ਆਏ ਸੀਗੇ। ਤੁਹਾਨੂੰ ਕਮੈਂਟ ਵੀ ਮੈਂ ਦੱਸ ਦਿੰਦਾ ਜਿਹੜੇ ਜਿਹੜੇ ਆਪਣੇ ਕੋਲੇ ਕਮੈਂਟ ਪਹੁੰਚੇ ਸੀਗੇ, ਜਿਨ੍ਹਾਂ ਨੇ ਕਮੈਂਟ ਆਪਣੇ ਕੋਲੇ ਕੀਤੇ ਸੀਗੇ, ਜਿਨ੍ਹਾਂ ਵਿੱਚੋਂ ਮੇਰੇ ਭਰਾ ਵੀ ਨੇ, ਮੇਰੇ ਵੱਡੇ ਬਜ਼ੁਰਗ ਵੀ ਨੇ ਤੇ ਮੇਰੀਆਂ ਮਾਤਾਵਾਂ ਤੇ ਮੇਰੀਆਂ ਭੈਣਾਂ ਵੀ ਨੇ। ਕੁਝ ਕੁ ਕਮੈਂਟ ਨੇ ਤੁਹਾਨੂੰ ਮੈਂ ਦੱਸ ਵੀ ਦਿੰਦਾ ਸੀ। ਪਹਿਲਾ ਜਿਹੜਾ ਕਮੈਂਟ ਆਪਣੇ ਕੋਲੇ ਪਹੁੰਚਿਆ ਸੀ, ਇਹਨਾਂ ਦਾ ਨਾਮ ਸਰਬਜੀਤ ਹੈ ਜੀ।
ਤੇ ਇਹਨਾਂ ਨੇ ਬਰਨਾਲੇ ਏਰੀਆ ਚੋਂ ਡਿਮਾਂਡ ਕੀਤੀ ਹੈ ਜੀ। ਆਪਾਂ ਬਰਨਾਲੇ ਏਰੀਆ ਚੋਂ ਕੋਠੀ ਇਹਨਾਂ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਤੇ ਦੂਜਾ ਕਮੈਂਟ ਹੈ ਜੀ ਕੇਵਲ ਮੋੜ, ਇਹਨਾਂ ਨੇ ਵੀ ਬਰਨਾਲੇ ਏਰੀਆ ਚੋਂ ਕਿਹਾ ਸੀ ਤੇ ਆਪਾਂ ਇਹਨਾਂ ਦੀ ਫਰਮਾਇਸ਼ ਤੇ ਅੱਜ ਕੋਠੀ ਲੈ ਕੇ ਪਹੁੰਚੇ ਹਾਂ। ਇਹਨਾਂ ਨੇ ਮੈਸੇਜ ਵੀ ਬੜੇ ਕੀਤੇ ਹੋਏ ਆ ਜੀ WhatsApp ਤੇ, ਤੇ ਇਹਨਾਂ ਨੇ ਕਮੈਂਟ ਵੀ ਬਹੁਤ ਕੀਤੇ ਹੋਏ ਆ। ਕਈ ਦਿਨਾਂ ਤੋਂ ਮੈਂ ਕਮੈਂਟ ਚੈੱਕ ਕਰ ਰਿਹਾ ਸੀਗਾ ਤੇ ਬਰਨਾਲੇ ਏਰੀਆ 'ਚ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ ਤੇ ਲੈ ਕੇ ਆਪਾਂ ਪਹੁੰਚੇ ਹਾਂ ਜੀ। ਅਗਲਾ ਕਮੈਂਟ ਹੈ ਜੀ ਗੁਰਮੀਤ ਕੌਰ, ਮੇਰੀ ਭੈਣ ਨੇ, ਇਹਨਾਂ ਨੇ ਵੀ ਬਰਨਾਲੇ ਏਰੀਆ 'ਚੋਂ ਕਿਹਾ ਸੀ, ਲੈ ਕੇ ਪਹੁੰਚੇ ਹਾਂ ਆਪਾਂ। ਜਗਦੀਪ ਕੌਰ ਮੇਰੀ ਭੈਣ ਨੇ, ਇਹਨਾਂ ਨੇ ਵੀ ਬਰਨਾਲੇ ਏਰੀਆ 'ਚੋਂ ਕਿਹਾ ਗਾ। ਇਹਨਾਂ ਦੀ ਫਰਮਾਇਸ਼ ਤੇ ਆਪਾਂ ਕੋਠੀ ਅੱਜ ਲੈ ਕੇ ਪਹੁੰਚੇ ਹਾਂ ਜੀ। ਬਾਕੀ ਕੋਠੀ ਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਇਹਨਾਂ ਨੇ 60 ਲੱਖ ਰੁਪਈਆ ਡਿਮਾਂਡ ਕੀਤੀ ਹੈਗੀ। ਬਾਕੀ ਕਹਿੰਦੇ ਸੀਗੇ 60 ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਇੱਕ ਕਨਾਲ ਬਹੁਤ ਜਗ੍ਹਾ ਹੋ ਜਾਂਦੀ ਹੈ ਜੀ। ਕੋਠੀ ਵੀ ਬਹੁਤ ਵੱਡੇ ਲੈਵਲ ਤੇ ਬਣੀ ਹੋਈ ਹੈ। ਬਾਕੀ ਸਾਰੀ ਕੋਠੀ ਨਕਸ਼ੇ ਤੇ ਤਿਆਰ ਕਰਵਾਈ ਹੋਈ ਹੈ ਜੀ। ਕੀ ਕੁਝ ਬਣਿਆ ਹੋਇਆ ਉਹ ਤੁਸੀਂ ਦੇਖ ਲਿਆ, ਬਰਨਾਲੇ ਜਾ ਕੇ ਦੇਖ ਸਕਦੇ ਹੋ। ਜੇ ਤੁਸੀਂ ਸਿੱਧੀ ਗੱਲਬਾਤ ਕਰਨੀ ਹੈ ਮਾਲਕ ਨਾਲ ਤਾਂ 8146629338 ਮਾਲਕ ਨਾਲ ਗੱਲ ਕਰ ਸਕਦੇ ਹੋ ਜੀ। ਬਾਕੀ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ, ਵੀਡੀਓ ਤੁਸੀਂ ਸਾਰੀ ਦੇਖ ਲਈ, ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ ਜੀ, ਜਰੂਰ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ ਜੀ। ਬਾਕੀ ਤੁਹਾਡੇ ਕੋਲੇ ਵੀ ਕੋਠੀ, ਘਰ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ ਚ ਆਪਾਂ ਐਡ ਤੁਹਾਡੇ ਲਾ ਦਾਂਗੇ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ 738000 ਪੂਰਾ 26173। ਤੇ ਮਿਲਦੇ ਹਾਂ ਜਲਦੀ ਜੀ ਆਪਾਂ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।